ਸਮਾਜ ਸੇਵਾ ਦੇ ਕੰਮਾਂ ਰਾਹੀਂ ਆਪਣੀ ਵੱਖਰੀ ਪਹਿਚਾਣ ਬਣਾਉਣ ਵਾਲੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਨੂੰ ਦੇਖਦੇ ਹੋਏ ਸੈਫਰਨ ਸਕੂਲ ਖੋਥੜਾਂ ਰੋਡ ਫਗਵਾੜਾ ਦੀ ਪ੍ਰਿੰਸੀਪਲ ਸ਼੍ਰੀਮਤੀ ਸੰਦੀਪਾ ਸੂਦ ਵੱਲੋਂ ਸਕੂਲ ਦਾ ਦੌਰਾ ਕਰਨ ਲਈ ਵਿਸ਼ੇਸ਼ ਸੱਦਾ ਦਿੱਤਾ ਗਿਆ ਸੀ, ਜਿਸ ਦੇ ਤਹਿਤ ਸੁਸਾਇਟੀ ਦੀਆਂ ਸਮੂਹ ਮੈਂਬਰਾਂ ਸਕੂਲ ਵਿਖੇ ਪਹੁੰਚੀਆਂ, ਜਿੱਥੇ ਕਿ ਸਕੂਲ ਪ੍ਰਿੰਸੀਪਲ ਸ਼੍ਰੀਮਤੀ ਸੰਦੀਪਾ ਸੂਦ ਤੇ ਸਟਾਫ ਵੱਲੋਂ ਉਹਨਾਂ ਨੂੰ ਜੀ ਆਇਆਂ ਨੂੰ ਕਿਹਾ ਗਿਆ। ਇਸ ਦੌਰਾਨ ਜਿੱਥੇ ਕਲੱਬ ਦੀਆਂ ਸਮੂਹ ਮੈਂਬਰਾਂ ਨੇ ਵੱਖ-ਵੱਖ ਕਲਾਸਾਂ ਦਾ ਦੌਰਾ ਕਰਕੇ ਬੱਚਿਆਂ ਨਾਲ ਮੁਲਾਕਾਤ ਕੀਤੀ, ਉੱਥੇ ਹੀ ਉਹਨਾਂ ਸਕੂਲ ਸਟਾਫ ਵੱਲੋਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਉੱਥੇ ਹੀ ਉਹਨਾਂ ਸਕੂਲ ਸਟਾਫ ਵੱਲੋਂ ਬੱਚਿਆਂ ਨੂੰ ਦਿੱਤੀ ਜਾ ਰਹੀ ਸਿੱਖਿਆ ਦੀ ਸ਼ਲਾਘਾ ਕੀਤੀ। ਇਸ ਮੌਕੇ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਦੀ ਮੈਂਬਰ ਡਿੰਪਲ ਬੇਦੀ ਦੁਆਰਾ ਸ਼ਹਿਰ ਦੇ ਬੱਚਿਆਂ ਨੂੰ ਅਡਾਪਟ ਵੀ ਕੀਤਾ ਗਿਆ ਤੇ ਉਹਨਾਂ ਬੱਚਿਆਂ ਦੀ ਸਕੂਲ ਫੀਸ ਅਦਾ ਕਰ ਉਹਨਾਂ ਦੇ ਭਵਿੱਖ ਨੂੰ ਉਜਵਲ ਬਣਾਉਣ ਦਾ ਯਤਨ ਕੀਤਾ। ਇਸ ਮੌਕੇ ਜਿੱਥੇ ਕਲੱਬ ਮੈਂਬਰਾਂ ਵੱਲੋਂ ਸਕੂਲ ਪ੍ਰਿੰਸੀਪਲ ਡਾਕਟਰ ਸੰਦੀਪਾ ਸੂਦ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਸਕੂਲ ਮੈਨੇਜਮੈਂਟ ਵੱਲੋਂ ਆਏ ਹੋਏ ਕਲੱਬ ਮੈਂਬਰਾਂ ਨੂੰ ਵੀ ਬੈਗਸ ਵੀ ਵੰਡੇ ਗਏ। ਆਪਣੇ ਸੰਬੋਧਨ ਵਿੱਚ ਪ੍ਰਿੰਸੀਪਲ ਡਾਕਟਰ ਸੰਦੀਪਾ ਸੂਦ ਨੇ ਕਿਹਾ ਕਿ ਕਲੱਬ ਜ਼ਰੂਰਤਮੰਦ ਬੱਚਿਆਂ ਦੀ ਮਦਦ ਕਰਨ ਦੇ ਨਾਲ-ਨਾਲ ਹੋਰ ਜੋ ਸਮਾਜ ਭਲਾਈ ਦੇ ਅਨੇਕਾਂ ਪ੍ਰੋਜੈਕਟ ਕਰਦੀ ਹੈ, ਉਹ ਕਾਬਲੇ ਤਾਰੀਫ ਹੈ।
जी, अ वेरी गुड आफ्टरनून। आज हमारे लिए बड़ा एक अच्छा दिन है कि आज हमारे पास बहुत सारी खूबसूरत लेडीज़ जो कि डिवाइन वेलफेयर ऑर्गेनाइजेशन को अ, अ, अपना पार्ट ऑफ है उनका अ, और काफ़ी अच्छा they are doing the work in the society and they are spreading smiles। बहुत सारी खुशियाँ बांट रहे हैं, चाहे वो छोटे से बच्चों को अ, पढ़ाई में हेल्प करके या किसी को व्हील चेयर दे के या सोसाइटी में जहाँ भी ज़रूरत पड़ती है, वो आगे आ रहे हैं। और हमारा आज का दिन बहुत अच्छा है कि हम उनके साथ टाइम स्पेंड कर रहे हैं। और नमिता छाबड़ा जी जो कि प्रेसिडेंट है, वो बहुत अच्छा काम कर रही है। उनकी मेरे को लग रहा है सारे ही सबका aura is more like a president। बहुत अच्छा ग्रुप है। नहीं, normal what will happen। So मेरी अ, दिली शुभकामनाएं हैं पूरे ग्रुप के लिए, वेलफेयर सोसाइटी के लिए। बहुत अच्छा काम करे समाज के लिए, अपने देश के लिए। आज का दौर औरत का दौर है। जैसे अभी प्राइम मिनिस्टर ने थर्टी थ्री परसेंट रिजर्वेशन दे दी है अपना, <laughs> तो ऐसे में जहाँ लेडीज़ आ रही है स्पेशली, तो वो कहीं ना कहीं we feel more empowered and more acknowledged। Thank you very much।
ਇਸ ਦੌਰਾਨ ਕਲੱਬ ਮੈਂਬਰ ਨਵਿਤਾ ਛਾਬੜਾ ਨੇ ਕਿਹਾ ਕਿ ਉਹਨਾਂ ਦੀ ਕਲੱਬ ਕਾਫੀ ਸਮੇਂ ਤੋਂ ਜ਼ਰੂਰਤਮੰਦਾਂ ਦੀ ਸੇਵਾ ਕਰਨ ਲਈ ਅਨੇਕਾਂ ਪ੍ਰੋਜੈਕਟ ਕਰ ਚੁੱਕੀ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰੱਖੇ ਜਾਣਗੇ। ਇਸ ਮੌਕੇ ਤੇ ਅਮਿਤਾ, ਅੰਸ਼ੂ, ਸ਼ਵਾਤੀ, ਭਾਰਤੀ, ਮੀਨਾ ਮੱਲਨ, ਸਰੋਜ ਗੁਪਤਾ, ਸੀਮਾ ਰਾਣਾ, ਦਲਵੀਰ, ਸੁਨਾਤਾ ਲਾਂਬਾ, ਸੁਸ਼ਮਾ ਸ਼ਰਮਾ, ਡਿੰਪੀ, ਡਿੰਪਲ ਬੇਦੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸਕੂਲ ਸਟਾਫ ਅਤੇ ਬੱਚੇ ਮੌਜੂਦ ਸਨ।
ਨਮਸਕਾਰ ਜੀ, ਮੈਂ ਨਵੀਤਾ ਛਾਬੜਾ, ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਅੱਜ ਅਸੀਂ ਸੈਫਰਨ ਸਕੂਲ ਦੇ ਵਿੱਚ ਆਏ ਸੀਗੇ। ਸਾਨੂੰ ਸੀਮਾ ਜੀ ਨੇ, ਸੀਮਾ ਰਾਣਾ ਜੀ ਨੇ ਇਨਵਾਈਟ ਕੀਤਾ ਸੀਗਾ। ਅਸੀਂ ਇਹਨਾਂ ਦਾ ਸਕੂਲ 'ਚ ਮੈਡਮ ਨੂੰ ਮਿਲੇ, ਅਸੀਂ ਇਹਨਾਂ ਦੇ ਸਕੂਲ 'ਚ ਰਾਊਂਡ ਲਿਆ। ਬਹੁਤ ਹੀ ਅੱਛਾ ਸਕੂਲ ਹੈ, ਬਹੁਤ ਵਧੀਆ। ਔਰ ਅਸੀਂ ਦੋ ਬ- ਤਿੰਨ ਬੱਚੇ ਅਡਾਪਟ ਕੀਤੇ ਆ। ਸਾਡੇ ਡਿੰਪਲ ਬੇਦੀ ਜੀ ਮੈਂਬਰ ਹੈਗੇ ਆ, ਉਹਨਾਂ ਦਾ ਬੇਟਾ ਬਾਹਰੋਂ ਆਇਆ ਸੀਗਾ।
ਅਸੀਂ ਪਰਮਾਨੈਂਟ ਬੱਚੇ ਅਡਾਪਟ ਕਰਦੇ ਹਾਂ, ਉਹਨਾਂ ਦੀ ਸਕੂਲ ਦੀ ਫੀਸਾਂ ਦਿੰਦੇ ਹਾਂ ਨੀਡੀ ਬੱਚਿਆਂ ਲਈ ਸਪੈਸ਼ਲੀ। ਇਹ ਨਹੀਂ ਕਿ ਅਸੀਂ ਹਰ ਕਿਸੇ ਨੂੰ ਫੀਸ ਦੇ ਦਈਏ ਜਾਂ ਹਰ ਕਿਸੇ ਨੂੰ, ਜਿਹਨੂੰ ਐਕਚੁਅਲ 'ਚ ਨੀਡ ਹੁੰਦੀ ਹੈ, ਪਹਿਲਾਂ ਉਹ ਅਸੀਂ ਸਰਚ ਕਰੀਦਾ, ਦੇਖੀਦਾ ਕਿ ਇਹ ਐਕਚੁਅਲੀ ਨੀਡੀ ਪਰਸਨ ਹੈ, ਤਾਂ ਅਸੀਂ ਉਹਨਾਂ ਦੀ ਹੈਲਪ ਕਰੀਦੀ ਹੈ। ਅਸੀਂ ਹਰ ਤਰ੍ਹਾਂ ਦੇ ਪ੍ਰੋਜੈਕਟ ਕਰਦੇ ਹਾਂ, ਕੋਈ ਆਰਟੀਫਿਸ਼ੀਅਲ ਲਿੰਬਸ ਲਗਵਾਉਣੇ ਹੈ, ਵੀਲ ਚੇਅਰਸ ਦੇਣੀਆਂ ਹੈ। ਕਿਸੇ ਨੂੰ ਵੀ ਕੋਈ ਵੀ ਨੀਡ ਹੈ, ਉਹ ਕੋਈ ਵੀ ਸਾਨੂੰ ਕਿਸੇ ਵੀ ਮੈਂਬਰ ਨੂੰ ਦੱਸ ਸਕਦਾ ਹੈ। ਅਸੀਂ ਹਰ ਵੇਲੇ ਉਸ ਕੰਮ ਕਰਨ ਲਈ ਤਿਆਰ ਰਹਿੰਦੇ ਹਾਂ। Thank you very much.